ਸਤਿ ਸ਼੍ਰੀ ਅਕਾਲ ਵੀ, ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਬਾਈ ਜੀ, ਆਪਣੇ ਅੱਜ ਤਲਵੰਡੀ ਸਾਬੋ ਇਹ ਬਾਈ ਬਹੁਤ ਸੇਵਾ ਦਾ ਕੰਮ ਕਰ ਰਹੇ ਨੇ। ਬਹੁਤ ਵੱਡੀ ਇਹਨਾਂ ਦੀ ਸੁਸਾਇਟੀ ਆ, ਬਹੁਤ ਵੱਡਾ ਇਹਨਾਂ ਦਾ ਕਾਰਜ ਆ, ਜੋ ਕਿ ਗਰੀਬ ਲੜਕੀਆਂ ਦੇ ਵਿਆਹ ਕਰਦੇ ਨੇ। ਤੇ ਆਪਾਂ ਕਰਾਂਗੇ ਜੋ ਕਿ ਇਹਨਾਂ ਦੇ ਪ੍ਰਧਾਨ ਆ, ਉਹਨਾਂ ਨਾਲ ਗੱਲਬਾਤ ਤੇ ਪੁੱਛਾਂਗੇ ਵੀ ਕਿੰਨੇ ਸਮੇਂ ਤੋਂ ਕਰ ਰਹੇ ਆ ਤੇ ਕਿੰਨੀਆਂ ਲੜਕੀਆਂ ਦੇ ਵਿਆਹ ਕਰਾਉਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਪਹਿਲਾਂ ਤਾਂ ਆਪਣਾ ਨਾਂ ਦੱਸੋ ਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਦਰਸ਼ਨ ਸਿੰਘ ਜੀ।
ਖਾਸ ਤਲਵੰਡੀ ਸਾਬੋ ਜੀ।
ਖਾਸ ਤਲਵੰਡੀ ਸਾਬੋ, ਦਰਸ਼ਨ ਸਿੰਘ ਨਸੀਬ, ਪ੍ਰਧਾਨ ਬਾਬਾ ਫਰੀਦ ਸੇਵਾ ਸੁਸਾਇਟੀ ਤਲਵੰਡੀ ਸਾਬੋ, ਜੋ ਕਿ ਅਸੀਂ ਬਾਰਾਂ ਤੇਰਾਂ ਸਾਲਾਂ ਤੋਂ ਲੋੜਵੰਦ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹ ਕਰਦੇ ਆ ਰਹੇ ਹਾਂ। ਹਰ ਸਾਲ ਬਾਰਾਂ ਪੰਦਰਾਂ ਕੁੜੀਆਂ ਦੇ ਵਿਆਹ ਹੁੰਦੇ ਨੇ। ਇਸ ਵਾਰ ਵੀ ਬਾਰਾਂ ਤੇਰਾਂ ਕੁੜੀਆਂ ਸਾਡੇ ਕੋਲੇ ਵਿਆਹਾਂ ਵਾਸਤੇ ਆ ਚੁੱਕੀਆਂ ਹਨ। ਇਹ ਨਹੀਂ ਪਤਾ ਕੋਈ ਇੱਕ ਦੋ ਹੋਰ ਆ ਜਾਣ। ਸੋ ਅਸੀਂ ਸਾਰੇ ਨਗਰ ਨਿਵਾਸੀ ਤਲਵੰਡੀ ਸਾਬੋ ਦੇ ਅੰਦਰ ਜਿੰਨੇ ਵੀ ਯੋਗਦਾਨ ਸਾਡੇ ਸੱਜਣ ਦਾਨੀ ਸੱਜਣ ਨੇ, ਸਾਨੂੰ ਬਹੁਤ ਵਧੀਆ ਸਹਿਯੋਗ ਦਿੰਦੇ ਨੇ। ਦੁਕਾਨਦਾਰ ਵੀ ਸਾਨੂੰ ਬਹੁਤ ਵਧੀਆ ਸਹਿਯੋਗ ਦਿੰਦੇ ਹਨ, ਜਿਨ੍ਹਾਂ ਦੇ ਸਿਰ ਤੇ ਅਸੀਂ ਲੋੜਵੰਦ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹ ਕਰਦੇ ਹਾਂ ਤੇ ਕਰਦੇ ਹੀ ਰਹਾਂਗੇ ਬਾਈ ਜੀ।
ਕੋਈ ਪਿੰਡਾਂ ਚੋਂ ਵੀ ਆਉਂਦੀ ਹੈ ਸੇਵਾ ਜੀ? ਦੂਰ ਨੇੜਿਓਂ?
ਹਾਂ, ਸਾਡੇ ਆਸੇ-ਪਾਸੇ ਪਿੰਡ ਲੇਲੇ ਵਾਲਾ, ਭਾਗੀ ਬਾਂਦਰ, ਨਵਾਂ ਪਿੰਡ, ਸ਼ੇਖਪੁਰਾ, ਦੋ ਚਾਰ ਨੱਤ ਬਗੇਰ, ਬੁਰਜ ਸੇਮਾ, ਅਸੀਂ ਇਹ ਪੰਜ ਸੱਤ ਪਿੰਡਾਂ 'ਚੋਂ ਸੇਵਾ ਲੈ ਕੇ ਆਉਣੇ ਆ ਜੀ। ਸਾਨੂੰ ਬਹੁਤ ਵਧੀਆ ਸੇਵਾ ਮਿਲਦੀ ਹੈ।
ਕੋਈ ਐਨ ਆਰ ਆਈ ਭਰਾਵਾਂ ਦਾ ਸਹਿਯੋਗ ਮਿਲਦਾ?
ਨਹੀਂ, ਐਨ ਆਰ ਆਈ ਭਰਾਵਾਂ ਦਾ ਕੋਈ ਸਹਿਯੋਗ ਨਹੀਂ ਹੈ ਜੀ। ਜਿੱਦੇ ਉਹ ਮਿਲਣ ਲੱਗ ਗਿਆ, ਫਿਰ ਸਾਨੂੰ ਦਰ ਦਰ ਫਿਰਨਾ ਵੀ ਨਹੀਂ ਪੈਂਦਾ।
ਫਿਰ ਸਾਡੀ ਚੜ੍ਹਦੀ ਕਲਾ ਰਹੇਗੀ।
ਠੀਕ। ਠੀਕ ਹੈ ਜੀ।
ਹਾਂਜੀ।
ਤੇ ਇਹ ਤੁਸੀਂ ਜਿਹੜਾ ਵਿਆਹ ਦਾ ਪ੍ਰੋਗਰਾਮ ਹੁੰਦਾ, ਇਹ ਕਿੱਥੇ ਕਰਦੇ ਹੋ, ਕਿਹੜੀ ਜਗ੍ਹਾ ਕੋਈ?
ਇਹ ਅਸੀਂ ਵਿਆਹ ਜਿਹੜੇ ਕਰਦੇ ਹਾਂ ਬਾਈ ਜੀ, ਹਰ ਸਾਲ ਜੰਡਸਰ ਰੋਡ, ਗੁਰਦੁਆਰਾ ਜੰਡਸਰ ਦੇ ਨੇੜੇ ਨਿਹਾਲ ਸਿੰਘ ਵਾਲਾ ਲੰਗਰ ਆ, ਉਹ ਲੰਗਰ ਹਾਲ ਦੇ ਵਿੱਚ ਵਿਆਹ ਕਰਦੇ ਆ ਜੀ।
ਠੀਕ ਹੈ ਜੀ। ਤੇ ਕੋਈ ਯਾਰ ਕਨੈਕਟ ਨੰਬਰ ਬੋਲ ਦਿਓ, ਜਿਹੜਾ ਕੋਈ ਬੰਦੇ ਨੇ ਕਈ ਵਾਰੀ ਕਿਸੇ ਨੇ ਕੋਈ ਸੇਵਾ ਕਰਾਉਣੀ ਹੁੰਦੀ ਆ ਜਾਂ ਕਿਵੇਂ ਵੀ ਆ, ਕਿਸੇ ਨੇ ਆਉਣਾ ਹੁੰਦਾ ਜਾਂ ਕਿਸੇ ਨੇ ਕੋਈ ਗਰੀਬ ਲੜਕੀ ਦਾ ਪਿੰਡ ਚੋਂ ਕੋਈ ਵਿਆਹ ਲਿਖਾਉਣਾ ਹੁੰਦਾ, ਤੇ ਉਹਦਾ ਵੀ ਤੁਸੀਂ ਮਾੜਾ ਮੋਟਾ ਸਾਨੂੰ ਦੱਸੋ ਵੀ ਕਿਹੜੇ ਦਿਨ ਤੁਹਾਨੂੰ ਇਹ ਪ੍ਰੋਗਰਾਮ ਲਿਖਿਆ ਹੁੰਦਾ ਵੀ ਸਾਡੇ ਕੋਲ ਅੱਜ ਤੋਂ ਵਿਆਹ ਸਟਾਰਟ ਹੋ ਜਾਂਦੇ ਆ ਕਰਨੇ ਹੋਣੇ।
ਅਸੀਂ ਬਾਈ ਜੀ ਜਦੋਂ ਵਿਆਹ ਧਰਦੇ ਹਾਂ, ਅਸੀਂ ਤਿੰਨ ਕੁ ਮਹੀਨੇ ਪਹਿਲਾਂ ਤਕਰੀਬਨ ਅਸੀਂ ਫਲੈਕਸੀਆਂ ਸਮਾ ਕੇ ਲਾ ਦਿੰਦੇ ਆ।
ਠੀਕ ਹੈ ਜੀ।
ਤਿੰਨ ਕੁ ਮਹੀਨੇ ਪਹਿਲਾਂ ਸਾਡਾ ਪ੍ਰੋਗਰਾਮ ਹੁੰਦਾ ਕਿ ਭੈਣ ਭਾਈਆਂ ਨੂੰ ਪਤਾ ਲੱਗ ਜੇ, ਉਹ ਫਿਰ ਸਾਡੇ ਕੋਲੇ ਆ ਕੇ ਲੜਕੀਆਂ ਲਿਖਵਾ ਜਾਂਦੇ ਨੇ।
ਠੀਕ ਹੈ ਜੀ। ਤੇ ਇਹ ਕੋਈ ਪਿੰਡਾਂ 'ਚੋਂ ਵੀ ਲੜਕੀਆਂ ਹੁੰਦੀਆਂ ਕਿ?
ਹਾਂ ਹਾਂ, ਪਿੰਡਾਂ ਚੋਂ ਆਉਂਦੀਆਂ ਜੀ, ਪਿੰਡਾਂ ਚੋਂ, ਬਾਹਰੋਂ ਪਿੰਡਾਂ 'ਚੋਂ।
ਹੁਣ ਜਿਹੜੀਆਂ ਐਤਕੀ ਤੁਸੀਂ ਲੜਕੀਆਂ ਦੇ ਵਿਆਹ ਕਰਾ ਰਹੇ ਹੋ, ਕਾਹੇ ਪਿੰਡਾਂ ਚੋਂ ਲੜਕੀਆਂ ਦੇ ਤੁਹਾਡੇ ਕੋਲ?
ਇਹ ਤਕਰੀਬਨ ਲੇਲੇ ਵਾਲਾ, ਬੁਰਜ ਮਾਨਸਾ, ਕਾਲੇ ਬਾਂਦਰ ਤੇ ਹਾਂਜੀ ਉਲਕ, ਆਸੇ ਪਾਸੇ ਪਿੰਡਾਂ ਚੋਂ, ਸ਼ੇਖਪੁਰਾ, ਸੇਖੂ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ। ਇਹ ਮਤਲਬ ਲੜਕਾ ਵੀ ਆਪ ਤੁਸੀਂ?
ਨਹੀਂ, ਇਹ ਲੜਕਾ ਪਰਿਵਾਰ ਨੇ ਆਪ ਦੇਖਣਾ ਜੀ, ਉਹਦਾ ਸਾਡਾ ਕੋਈ ਰੋਲ ਨਹੀਂ ਹੈ।
ਠੀਕ ਹੈ, ਤੁਸੀਂ ਕਹਿੰਦੇ ਵਿਆਹ ਕਰਾ ਕੇ ਤੋਰਨਾ।
ਘਰ-ਬਾਰ ਅਗਲੇ ਨੇ ਦੇਖਣਾ। ਅਸੀਂ ਤਾਂ ਬਰਾ ਵਿਆਹ ਵਾਲੇ ਦਿਨ ਲੜਕੀ ਨੂੰ, ਲੜਕੀ ਪਰਿਵਾਰ ਨੂੰ ਸੱਦਣਾ ਔਰ ਬਰਾਤ ਸਾਡੇ ਕੋਲੇ ਆਊਗੀ, ਉਹਨਾਂ ਦਾ ਸਵਾਗਤ ਕਰਦੇ ਹਾਂ ਬਰਾਤ ਦਾ ਆਉਣ ਦਾ।
ਠੀਕ ਹੈ ਜੀ।
ਵਧੀਆ ਚਾਹ ਪਾਣੀ ਦਾ ਪ੍ਰੋਗਰਾਮ, ਮਠਿਆਈ ਦਾ ਪ੍ਰੋਗਰਾਮ ਹੁੰਦਾ ਜੀ।
ਠੀਕ ਹੈ।
ਔਰ ਲੜਕੀ ਨੂੰ ਸਾਰਾ ਏ ਤੋਂ ਲੈ ਕੇ ਜ਼ੈਡ ਤੱਕ ਸਮਾਨ ਦਿੰਦੇ ਆ।
ਠੀਕ ਹੈ ਜੀ।
ਮੇਜ਼, ਕੁਰਸੀਆਂ, ਬੈੱਡ, ਗੱਦੇ, ਅਲਮਾਰੀ, ਸ਼ਿੰਗਾਰ ਸੀਸਾ, ਸਿਲਾਈ ਮਸ਼ੀਨ, ਪੱਖਾ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਾਰਾ।
ਵੀ ਜੋ ਵੀ ਵਿਆਹ ਦਾ ਸਮਾਨ ਲਗਭਗ ਸਾਰਾ ਦਿੰਦੇ ਹੋ? ਠੀਕ ਹੈ ਜੀ। ਕੁਝ ਹੋਰ ਚੀਜ਼ ਦੱਸਣਾ ਚਾਹੁੰਦਾ ਜਾਂ ਜਿਹੜਾ ਤੁਹਾਨੂੰ ਪਿੰਡ ਚੋਂ ਸਹਿਯੋਗ ਮਿਲਦਾ, ਕਿੰਨਾ ਕੁ ਸਹਿਯੋਗ ਹੋ ਜਾਂਦਾ ਜੀ?
ਸਹਿਯੋਗ ਸਾਨੂੰ ਬਹੁਤ ਵਧੀਆ ਮਿਲਦਾ ਜੀ ਦਾਨੀ ਸੱਜਣਾ ਦਾ।
ਠੀਕ ਹੈ। ਠੀਕ ਹੈ ਜੀ।
ਅਸੀਂ ਦਾਨੀ ਸੱਜਣਾ ਨੂੰ ਫੇਰ ਦੁਬਾਰਾ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਬਾਬਾ ਫਰੀਦ ਸੇਵਾ ਸੁਸਾਇਟੀ ਤਲਵੰਡੀ ਸਾਬੋ ਦੇ ਨਾਲ ਜੁੜੋ ਭਾਈ, ਤਾਂ ਕੋ ਆਪਾਂ ਲੋੜਵੰਦ ਪਰਿਵਾਰਾਂ ਦੀਆਂ ਲੜਕਿਆਂ ਦੇ ਵਿਆਹ ਕਰ ਸਕੀਏ।
ਕੋਈ ਸਰਕਾਰੀ ਲੀਡਰ ਜਿਵੇਂ ਆਪਣੇ ਐਮਐਲਏ ਬਲਵਿੰਦਰ ਕੌਰ?
ਨਹੀਂ ਜੀ, ਸਾਨੂੰ ਕੋਈ ਕਿਸੇ ਪਾਸੋਂ ਸਹਿਯੋਗ ਨਹੀਂ ਮਿਲਦਾ। ਅਸੀਂ ਤਾਂ ਆਪਦੇ ਆਪ ਦੀ ਮਿਹਨਤ ਕਰਕੇ ਵਿਆਹ ਕਰਦੇ ਹਾਂ ਇਹ।
ਠੀਕ ਹੈ ਜੀ। ਜਾਂ ਪਿੰਡ ਦਾ ਸਹਿਯੋਗ ਆ, ਕੋਈ ਐਮਐਲਏ ਕਿਸੇ ਦਾ ਕੋਈ ਸਹਿਯੋਗ ਨਹੀਂ ਮਿਲਦਾ?
ਹਾਂਜੀ, ਨਹੀਂ, ਐਮਐਲਏ ਕਿਸੇ ਦਾ ਸਾਨੂੰ ਸਹਿਯੋਗ ਨਹੀਂ ਹੈ ਜੀ। ਪਿੰਡ ਦਾ, ਨਗਰ ਨਿਵਾਸੀਆਂ ਦਾ ਜਾਂ ਦੁਕਾਨਦਾਰ ਵੀਰਾਂ ਦਾ ਜਾਂ ਆਸੇ-ਪਾਸੇ ਦੇ ਪਿੰਡਾਂ 'ਚ ਭੈਣ ਭਰਾਵਾਂ ਦਾ।
ਠੀਕ, ਓਕੇ ਬਾਈ, ਧੰਨਵਾਦ ਜੀ ਤੁਹਾਡਾ। ਤੇ ਬਾਕੀ ਬਾਈ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤੇ ਆਪਾਂ ਤੁਹਾਨੂੰ ਬਾਈਆਂ ਦੇ ਕਨੈਕਟ ਨੰਬਰ ਵੀ ਦੇਵਾਂਗੇ। ਤੇ ਤੁਸੀਂ ਜੇ ਕਈ ਵਾਰੀ ਕਿਸੇ ਨੇ ਕੋਈ ਲੜਕੀ ਦਾ ਵਿਆਹ ਕਰਾਉਣਾ ਹੋਵੇ ਜਾਂ ਕਿਸੇ ਨੇ ਕੋਈ ਦਾਨ ਪੱਤਰ ਦੇਣਾ ਹੋਵੇ, ਤੁਸੀਂ ਉਹ ਨੰਬਰਾਂ ਤੇ ਸੰਪਰਕ ਕਰਕੇ ਤਾਂ ਜੋ ਕਿ ਇੱਕ ਸਹੀ ਬੰਦੇ ਦੇ ਹੱਥ ਥੱਲੇ ਕੋਈ ਸੇਵਾ ਪਹੁੰਚ ਸਕੇ ਤੇ ਉਹ ਗਾਂ ਵੱਧ ਚੜ੍ਹ ਕੇ ਹਿੱਸਾ ਦਿਓ। ਤੇ ਆਹ ਬਾਈਆਂ ਦਾ ਜਿਹੜਾ ਆਪਣਾ ਕਾਰਡ ਹੈਗਾ, ਇਹਦੇ ਉੱਤੇ ਮੋਬਾਈਲ ਨੰਬਰ ਵੀ ਲਿਖੇ ਹੋਏ ਹੈਗੇ। ਇਹ ਵੀ ਆਪਾਂ ਕਾਰਡ ਤੁਹਾਨੂੰ ਵਿਖਾਵਾਂਗੇ ਤੇ ਬਾਕੀ ਆਪਣਾ ਮੇਨ ਮੇਨ ਬੰਦਿਆਂ ਦੇ ਨੰਬਰ ਪਾ ਦਾਂਗੇ, ਉਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਿਓ ਤੇ ਬਾਈਆਂ ਨਾਲ ਤੁਸੀਂ ਕਰਕੇ ਗੱਲਬਾਤ ਤੇ ਦਾਨ ਪੱਤਰ ਵੱਧ ਤੋਂ ਵੱਧ ਦਿਆ ਕਰੋ ਬਾਈ। ਓਕੇ ਬਾਈ ਜੀ, ਧੰਨਵਾਦ ਜੀ ਤੁਹਾਡਾ, ਜੋ ਕਿ ਇਹ ਸੇਵਾ ਕਰ ਰਹੇ ਆ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।